ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇ ਦਿੱਤੀ ਹੋਈ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਈ ਰਿਕਸ਼ਾ ਨੂੰ ਕਰ ਲਿਆ ਇਕੱਠਿਆਂ। ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਵਧ ਰਹੀ ਹੈ ਤੇ ਉਸ ਦੇ ਅਕੋਰਡਿੰਗਲੀ ਜਿਹੜਾ ਆ ਬਟਾਲਾ ਦੀ ਟ੍ਰੈਫਿਕ ਪੁਲਿਸ ਨੇ ਬਟਾਲਾ ਦੇ ਮੇਨ ਗਾਂਧੀ ਚੌਂਕ ਵਿੱਚ ਈ ਰਿਕਸ਼ਾ ਵਾਲੇ ਕਰ ਲਏ ਇਕੱਠੇ। ਮੌਕੇ ਤੇ ਰਿਕਸ਼ਾ ਵਾਲਿਆਂ ਕੋਲੋਂ ਨਾ ਤੇ ਕੋਈ ਲਾਇਸੈਂਸ, ਆਰਸੀ ਕੁਝ ਵੀ ਨਹੀਂ ਮਿਲਿਆ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਮੰਨਿਆ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨਸ਼ਾ ਵੀ ਕਰਦੇ ਨੇ, ਨਾਲ ਹੀ ਸਾਡੇ ਬਹੁਤ ਸਾਰੇ ਲੋਕਾਂ ਕੋਲ ਨਾ ਤੇ ਲਾਇਸੈਂਸ ਨੇ ਤੇ ਨਾ ਹੀ ਆਰਸੀਆਂ ਹਨ, ਨਾ ਹੀ ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਤਜਰਬਾ ਹੈ। ਫਿਰ ਵੀ ਕੁਝ ਲੋਕ ਕਾਨੂੰਨ ਦੀ ਉਲੰਘਣਾ ਕਰਕੇ ਈ ਰਿਕਸ਼ਾ ਚਲਾ ਰਹੇ ਹਨ। ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਸਾਰੇ ਲੋਕ ਲਾਇਸੈਂਸ ਵੀ ਬਣਵਾਓ ਤਾਂ ਕਿ ਤਜਰਬਾ ਵੀ ਹਾਸਲ ਕਰੋ। ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਮੁਖੀ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਕਿ ਲਿਖਤੀ ਪੜਤੀ ਇਹਨਾਂ ਨੂੰ ਅਫਸਰਾਂ ਦੀ ਆਗਿਆ ਦੇ ਨਾਲ ਅੱਜ ਛੱਡਾਂਗੇ, ਨਹੀਂ ਤੇ ਇਹਨਾਂ ਨੂੰ ਬੰਦ ਕਰ ਦੇਵਾਂਗੇ, ਕਿਉਂਕਿ ਪੂਰੀ ਤਰ੍ਹਾਂ ਨਾਲ ਬਟਾਲੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ। ਇਹਨਾਂ 'ਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਕੋਈ ਦਸਤਾਵੇਜ਼ ਨਹੀਂ ਹੈ। ਇਹਨਾਂ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦੇ ਕੋਲ ਕੋਈ ਵੀ ਦਸਤਾਵੇਜ਼ ਨਹੀਂ ਹੈ, ਨਸ਼ਾ ਵੀ ਕਰਦੇ ਨੇ। ਜਿਹੜਾ ਕੋਈ ਸਾਡੇ ਕਾਬੂ ਆ ਜਾਂਦਾ ਉਸ ਦਾ ਤੇ ਚਲਾਨ ਕਰਦੇ ਹਾਂ, ਪਰ ਹੁਣ ਇਸ ਵਾਰ ਇਹਨਾਂ ਨੂੰ ਬਿਨਾਂ ਲਿਖਤ ਤੇ ਨਹੀਂ ਛੱਡਿਆ ਜਾਵੇਗਾ।
ਦੇਖੋ, ਗੱਲ ਜਿਹੜਾ ਕੰਮ ਕਰਨ ਡਿਆ ਉਹਨੂੰ ਹੀ ਪਤਾ ਮੈਂ ਗਲਤ ਕੀ ਕਰਨ ਡਿਆ। ਜੇ ਤੁਸੀਂ ਗਲਤ ਕਰਦੇ, ਇੱਕ ਵਾਰੀ ਆਵਾਜ਼ ਆਉਂਦੀ ਵੀ ਨਾ ਕਰੀਏ ਗਲਤ। ਜਦੋਂ ਲਾਇਸੈਂਸ ਹੈ ਨਹੀਂ, ਆਰਸੀ ਹੈ ਨਹੀਂ, ਤੁਹਾਡੇ ਕੋਲ ਚਲਾਉਣ ਦੀ ਅਥਾਰਟੀ ਹੈ ਨਹੀਂ, ਤੇ ਬਿੱਲਾਂ ਤੇ ਤਾਂ ਨਹੀਂ ਚੱਲਣੀਆਂ ਇਹ। ਜਿਨ੍ਹਾਂ ਦੇ ਵੇਖੋ, ਅੱਜ ਤੁਹਾਨੂੰ ਇਹ ਰਿਲੀਫ ਦਿਆਂਗੇ ਵੀ ਜਿਹੜੇ ਆਪਣੇ ਲਾਇਸੈਂਸ ਅਪਲਾਈ ਕਰਕੇ, ਇਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ, ਤੇ ਕੁਝ ਲੋਕਾਂ ਨੇ ਇਹ ਆਰਸੀਆਂ ਘਰਾਂ 'ਚ ਰੱਖੀਆਂ ਨੇ, ਇਹਦੇ ਨੰਬਰ ਪਲੇਟਾਂ ਲਾ ਕੇ ਘਰ 'ਚ ਰੱਖੀਆਂ ਵੀ ਸੜਕ ਤੇ ਜਾਂਦਿਆਂ ਚਲਾਨ ਹੋ ਜਾਂਦਾ, ਤੇ ਇਹ ਤਾਂ ਕੰਮ ਨਹੀਂ ਚੱਲਣ ਦੇਣਾ। ਮੈਨੂੰ ਇੱਥੇ ਮਿੰਨਤਾਂ ਕਰਦਿਆਂ ਸਾਲ ਹੋ ਗਿਆ, ਪਰ ਹੁਣ ਜਦੋਂ ਸਾਡੀ ਪੱਗ ਦਾ ਸਵਾਲ ਹੈ ਤਾਂ ਹੁਣ ਇਹਨਾਂ ਨੂੰ ਨਹੀਂ ਬਰਦਾਸ਼ਤ ਕੀਤਾ ਜਾਊਗਾ। ਇਹਨਾਂ ਮਾਲਕਾ ਜਿਹੜੇ, ਭਾਈ ਸਾਹਿਬ, ਇੱਕ ਆ ਵੀ ਦੱਸਿਓ ਵੀ ਜਿਹੜੇ ਮਾਲਕਾਂ ਨੇ ਕੋਈ ਆ ਪੰਜ ਪੰਜ ਸੱਤ ਸੱਤ ਇਕੱਠੀਆਂ ਪਾਈਆਂ ਤੇ ਬਿਨਾਂ ਹੀ ਲਾਇਸੈਂਸ ਵੇਖਿਆ ਤੇ ਬਿਨਾਂ ਨੰਬਰ ਤੋਂ ਉਹਨਾਂ ਨੂੰ ਦੇਈ ਜਾਣ ਡੇ ਨੇ ਈ ਰਿਕਸ਼ਾ, ਉਹਨਾਂ ਨੂੰ ਬਿਲਕੁਲ ਨਹੀਂ ਸਪੇਅਰ ਕੀਤਾ ਜਾਣਾ।
ਟਾਈਮ ਲੈ ਲਈ ਜੇ ਜਿਹੜਾ ਟਾਈਮ ਮਿਲਣਾ ਉਹ ਲਿਖਤੀ ਮਿਲਣਾ, ਜੇ ਕੋਈ ਗੱਲ ਬਾਤ ਬਾਅਦ ਚ ਹੋਈ ਤੁਸੀਂ ਵਾਰਦਾਤ।
ਤੇ ਨਾਂ ਨੰਬਰ ਨਹੀਂ ਲਿਆ।
ਕਿਹੜੀ ਕਿਹੜੀ ਏਜੰਸੀ ਆ?
ਮੈਂ ਬਾਬੇ ਨਾਲ ਵੀ ਗੱਲ ਕਰਾਈ। ਉਹ ਲੱਭ ਹੋਣ ਵਾਲੀ ਬਾਬੇ ਨੂੰ।
ਏਜੰਸੀ ਨੂੰ ਇੱਕ ਵਾਰੀ ਜਾ ਕੇ ਕਹੋ ਨਾ।
ਉਹ ਗੱਲ ਮੇਰੇ ਨਾਲ ਕਰਨਾ, ਮੈਨੂੰ ਦੱਸ ਲੈਣ ਕਿ ਬਾਬਾ ਮੇਰੇ ਉੱਤੋਂ ਦੀ ਪੈਸੇ ਦਿੱਤੇ ਆ?
ਪੈਸੇ ਪੂਰੇ ਕਲੀਅਰ ਬਿੱਲ
ਤੇ ਕਿਉਂ ਨਹੀਂ ਦਿੰਦੇ ਉਹ? ਚੱਲ ਤੇਰੇ ਨਾਲ ਮੈਂ ਚੱਲਣਾ ਵਾ।
ਆਂਦੇ ਉਹਨਾਂ ਦੇ ਦਫ਼ਤਰੇ ਮਤਲਬ ਵੀ ਨਹੀਂ ਕੰਮ
ਮੈਂ ਉਹਨਾਂ ਦਾ ਜਿੰਦਰਾ ਨਾ ਮਰਵਾ ਕੇ ਆਇਆ ਜੀ। ਗੱਲਾਂ ਨਾਲ ਨਹੀਂ ਹੁੰਦਾ ਇਹ।
ਜਾ ਕੇ ਕਹੋ ਯਾਰ।
ਕਿਉਂ ਨਹੀਂ ਦਿੰਦੇ?
ਤੂੰ ਜਾਓ।
ਪੈਸੇ ਦਿੱਤੇ ਨਹੀਂ।
ਹਾਂ, ਇੱਕ ਮਿੰਟ ਆ 20 30 ਗੱਡੀਆਂ ਲੈ ਕੇ ਉਹਨਾਂ ਦੇ ਬੂਹੇ ਅੱਗੇ ਲਾਓ, ਜਲੂਸ ਕੱਢੋ, ਮੁਰਦਾਬਾਦ ਜਿੰਦਾਬਾਦ ਕਰੋ ਤੁਸੀਂ।
ਉਹ ਵੀ ਦਿਓ।
ਜੇ ਫਿਰ ਇਸ ਤਰ੍ਹਾਂ ਧੱਕੇ ਹੁੰਦੇ ਹੁੰਦੇ ਆ
ਪਰ ਮੈਂ 6 6 ਜਣਾਂ ਨੂੰ ਛੱਡਣੇ ਨਹੀਂ।
ਨਾ ਮੈਂ ਤੁਹਾਨੂੰ ਚੱਲਣ ਦੇਣਾ ਤੇ ਨਾ ਹੀ ਇਹੋ ਜਿਹੇ ਮੈਨੂੰ ਤੇ ਹੁਕਮ ਨੇ ਵੀ ਸਾਰਿਆਂ ਦਾ ਵਿਚਾਰ ਰੱਖਣਾ, ਸਾਰੀ ਦੁਨੀਆ ਸੌਖੀ ਹੋਣੀ ਚਾਹੀਦੀ ਵੀ ਇਹਨਾਂ ਤੁਸੀਂ ਤੁਹਾਡੀ ਅੱਤ ਨੇ ਇਹ ਤੇ ਇਹਨਾਂ ਆਟੋ ਦਾ ਤੇ ਅੱਤਵਾਦ ਹੋ ਗਿਆ ਬਟਾਲੇ 'ਚ।
ਤੇ ਸਰ, ਜਿੱਦਾਂ ਆਪਣੇ ਬਾਬਾ ਜੀ ਕਹਿੰਦੇ ਵੀ ਕੈਂਪ ਲੱਗ ਸਕਦਾ ਵਾ ਲਾਇਸੈਂਸ।
ਇੱਕ ਬੇਨਤੀ ਕਰੀਏ ਭਾਈ ਨੇ ਇਹਨਾਂ ਦਾ
ਮੈਂ ਲਾਇਸੈਂਸ ਬਣਾਈ ਹੈ, ਇਹ ਕੰਮ ਤੁਹਾਡਾ ਇਸ ਤਰ੍ਹਾਂ ਗੁਜ਼ਾਰਾ ਨਹੀਂ ਜੇ ਹੋਣਾ। ਬੂੜੀਆਂ ਨੂੰ ਜਿੱਥੇ ਤੁਹਾਡਾ ਅੜਿਆ ਨਾ, ਇਹ ਇੱਥੇ ਅੜਿਆ ਚੰਗਾ ਜੇ।
ਇੱਕ ਟਾਈਮ ਲੈ ਲਾਂਗੇ, ਇੱਕ ਟਾਈਮ ਲੈ ਲਾਂਗੇ। ਐਮਐਲਏ ਸਾਹਿਬ ਨਾ ਨਹੀਂ ਕਰਦੇ, ਉਹਨਾਂ ਨੂੰ ਕਹਿ ਕੇ ਇੱਕ ਦਿਨ ਲੈ ਲਾਂਗੇ, ਪਰ ਫੇਰ ਇਹ ਵੀ ਜਵਾਬ ਦਿਓ ਨਾ। ਅੱਧੇ ਬੰਦੇ ਆਉਂਦੇ ਹੀ ਨਹੀਂ।
ਗੁਜ਼ਾਰਾ ਇੱਕੋ ਦਿਨ ਥੋੜਾ ਹੋ ਜਾਣਾ, ਇਹ ਤਾਂ ਸਮਾਂ ਲੱਗਣਾ ਹੀ ਹੈ।
ਕਰਾਓ ਬਹਿਨੋ, ਕਰਾਓ ਕਰਾਓ। ਨੰਬਰ ਕੱਢ ਕੇ ਯਾਦ ਕਰਨਾ ਨਹੀਂ ਕਰਨਾ ਤੇਰਾ। ਲਿਆਓ ਨੰਬਰ ਨੰਬਰ।
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਜੀ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ। ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਇਹ ਨੰਬਰ ਇਹਨਾਂ ਨੇ ਕਿਸੇ ਨੇ ਮਿਲਾਇਆ, ਲਾਇਸੈਂਸ ਕਿਸੇ ਕੋਲ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ। ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਤੇ ਨੰਬਰ ਨਹੀਂ ਲੱਗੇ।
ਪਬਲਿਕ ਇਸ ਗੱਲ ਤੋਂ ਤੇ ਖੁਸ਼ ਹੋਆ ਕਿ ਕਾਰਵਾਈ ਹੋ ਰਹੀ ਹੈ।
ਜੀ ਜੀ।
ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜਾਵੇ, ਯੂਨੀਅਨ ਆਪ ਮੰਨਦੀ ਆ ਕਿ ਸ਼ਾਇਦ 90% ਹੀ ਲੋਕ ਇਹੋ ਜਿਹੇ ਆ, ਨਾ ਤੇ ਉਹਨਾਂ ਨੂੰ ਟ੍ਰੈਫਿਕ ਨਿਯਮ ਦਾ ਪਤਾ, ਨਾ ਲਾਇਸੈਂਸ, ਈਵਨ then ਕਿ ਹੈਂਡੀਕੈਪ ਔਰ ਨਸ਼ੇੜੀ ਵੀ ਨੇ।
ਹੂੰ ਹੂੰ। ਇਸ ਤਰ੍ਹਾਂ ਹੀ ਜੀ, ਇਹ ਵੇਖੋ ਜਿਹੜਾ ਸੱਚ ਹੈ ਸਾਰਿਆਂ ਦੇ ਸਾਹਮਣੇ ਇਹਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਇਹ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਦੇ ਆ ਤੇ ਰੋਕਦੇ ਰੋਕਦੇ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ।
ਕੀ ਲੱਗਦਾ ਕਿੰਨੇ ਕੁ ਲੋਕ ਨਸ਼ੇੜੀ ਇਹਦੇ ਚ?
ਦੇਖੋ, ਇਹ ਤੇ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਨਸ਼ੇੜੀ ਨੇ, ਪਰ ਇਹ ਧਿਆਨ ਰੱਖੀਦਾ, ਜੇ ਕੋਈ ਨਸ਼ਾ ਨਸ਼ਾ ਕੀਤਾ ਜਾਪਦਾ ਤੇ ਉਹਨੂੰ ਘੇਰ ਕੇ ਤੇ ਪਤਾ ਕਰੀਦਾ।
ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧੇ ਕੋਲ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋਲ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫਿਰ ਇਹਨਾਂ ਨੂੰ 2-4 ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ।
ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ, ਇਹ ਗੱਲ ਤੁਹਾਡੇ ਨਾਲ 6 ਮਹੀਨੇ ਪਹਿਲਾਂ ਵੀ ਇਹ ਕਰਕੇ ਗਏ।
ਇਹ ਫਿਰ ਹੁਣ ਇਹ ਜਾਣਨ ਵੀ ਕਿਉਂ ਝੂਠ ਮਾਰਦੇ ਨੇ, ਇਹ ਤੇ ਸੱਚ ਤੇ ਖੜੇ ਆ। ਉੱਧਰ ਵੀ ਦੱਸਿਆ ਤੇ ਅੱਜ ਵੀ ਸਾਡੀ ਉਹੀ ਗੱਲ ਹੈ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣੇ ਰੋਟੀ ਪਾਣੀ ਕਮਾਉਣ, ਪਰ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ।
ਆਮ ਤੌਰ ਤੇ ਈ ਰਿਕਸ਼ਾ ਦਾ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ, ਕਿਉਂ?
ਇਹ ਮੱਤ ਬੁੱਧੀ ਹੈ ਹੀ ਇਹਨਾਂ ਦੀ।
ਉੱਥੇ 40-50% ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ ਥੱਲੇ, ਉਹ ਧੜ ਨਹੀਂ ਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਵੀ ਸਾਡੇ ਸ਼ਹਿਰ 'ਚ ਆ ਕਿ ਹੋਰ ਕਿਤੇ ਆ। ਉਹ ਡਏ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਹੁਣ ਇਹਨਾਂ ਨੂੰ ਸਮਝਾ ਦਿੱਤਾ ਗਿਆ?
ਸਮਝਾ ਤਾਂ ਉਹਨਾਂ ਨੂੰ ਬੜੀ ਵਾਰੀ, ਪਰ ਅਸਰ ਘੱਟ ਕਰਦੇ ਆ ਨਾ ਜੀ।
ਹੁਣ ਕਰਨਗੇ ਕਿ ਨਹੀਂ?
ਦੇਖੋ ਜੀ, ਹੁਣ ਫਿਰ ਕਰਨਾ ਤਾਂ ਪਏਗਾ ਹੀ, ਨਾ ਕਰਨਗੇ ਤੇ ਫਿਰ ਜਾਂਚ ਕਰਾਉਣ ਦੀ ਕਰਾ ਲੈਂਦੇ ਆ।
ਦਵਾਈ?
ਦਵਾਈ ਬਦਲ ਦਿਆਂਗੇ ਥੋੜੀ ਜਿਹੀ, ਦਵਾਈ ਤਾਂ ਪੁਰਾਣੀ ਹੈ।
ਮੈਂ ਗੁਰਵਿੰਦਰ ਸਿੰਘ ਜੀ, ਆਟੋ ਯੂਨੀਅਨ ਪ੍ਰਧਾਨ ਆ ਜੀ ਮੈਂ।
ਅੱਜ ਕਿੰਨੇ ਆਟੋ ਰੋਕੇ ਗਏ?
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਦੇ ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਹੈ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ।
ਤੁਸੀਂ ਪ੍ਰਧਾਨ ਹੋ?
ਹਾਂਜੀ।
ਤੁਹਾਡੇ ਕੋਲ ਆਪਣੇ ਕੋਲ ਲਾਇਸੈਂਸ ਹੈ?
ਹਾਂਜੀ।
ਆਰਸੀ ਹੈ?
ਹਾਂਜੀ।
ਇਹ ਦੱਸੋ, ਜਿਹੜੇ ਤੁਹਾਡੇ ਜਿੰਨੇ ਵੀ ਇੱਥੇ ਆਟੋ ਚੱਲਦੇ ਨੇ, 500 ਦੇ ਕਰੀਬ ਚੱਲਦਾ?
ਲਗਭਗ 500 ਤੋਂ।
ਸਾਰੇ ਫਿੱਟ ਨੇ?
ਨਹੀਂ ਜੀ।
ਕੀ ਹੈ ਇਹਨਾਂ ਨੂੰ?
ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ।
ਸਾਰਾ ਨੰਬਰ ਨੰਬਰ ਕਰ ਲਈ ਲਾਏ ਦੇ ਨੇ। ਜਿਹੜੇ ਜਿਹੜੇ ਨੰਬਰ ਥ੍ਰੀ ਵੀਲਰਾਂ ਨੂੰ ਨਹੀਂ ਹੈਗੀ, ਕੀ ਮੈਨੂੰ?
ਉਹ ਲਾ ਕੇ ਰੱਖੇ ਹੋਏ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਚਲਾ ਘਰ ਲਾ ਕੇ ਰੱਖੇ ਹੋਏ।
ਰਿਕਸ਼ੇ ਦੇ
ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ 4-500 ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਆ। ਅਸੀਂ ਖੁਦ ਕਿਹਾ ਪ੍ਰਸ਼ਾਸਨ ਨੂੰ।
500 ਚ ਕਿੰਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ?
ਲਗਭਗ 500 ਦੇ ਵਿੱਚੋਂ 100 200 ਨੂੰ ਪਤਾ ਹੋਏਗਾ, ਦੋ 250।
ਟ੍ਰੈਫਿਕ ਰੂਲ
ਹਾਂਜੀ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ।
ਕਾਫੀ ਜ਼ਿਆਦਾ ਨੇ ਪਤਾ ਨਹੀਂ ਸਰ।
ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਠੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਅੰਮ੍ਰਿਤਸਰ ਰੋਡ ਤੇ ਗੱਡੀਆਂ 20 30 ਚੱਲਣ ਡੀਆਂ, ਨਹਿਰੂ ਗੇਟ ਚੱਲਣ ਡੀਆਂ, ਸਰਕਾਰੀ ਹਸਪੀਟਲ।
ਕਹਿੰਦੇ ਬਸ ਵੀ ਉਹ ਪੈਸੇ ਲਈ ਜਾਂਦੇ ਯੂਨੀਅਨ ਦੇ ਮੈਂਬਰ ਤੇ ਉਹ ਹੀ ਚਲਵਾਉਂਦੇ।
ਨਹੀਂ, ਪੈਸੇ ਤਾਂ ਫਿਰ ਦੇਖੋ, ਹੁਣ ਜੇ ਅਸੀਂ ਖਰਚਾ ਵੀ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਕਰ ਰਹੇ ਹਾਂ, ਉਹ ਕੋਈ ਆਪਣੇ ਜੇਬ ਚੋਂ ਨਹੀਂ ਲਾਏਗਾ।
ਪ੍ਰਸ਼ਾਸਨ ਠੀਕ ਕਰ ਰਿਹਾ?
ਪ੍ਰਸ਼ਾਸਨ ਨੂੰ ਚਲਾਨ ਕਰਨ ਡਿਆ ਜੀ। ਹੁਣ ਕੱਲ ਕੀ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਕੁਝ ਤੁਹਾਡੇ ਯੂਨੀਅਨ ਦੇ ਮੈਂਬਰ ਤੋਂ ਇਲਾਵਾ ਜਿਹੜੇ ਮੈਂਬਰ ਨੇ, ਉਹ ਵੀ ਦੋਸ਼ ਲਾਉਂਦੇ ਕਿ ਯੂਨੀਅਨ ਵਾਲੇ ਸਾਡੇ ਨਾਲ ਧੱਕਾ ਕਰਦੇ ਆ, ਜੇ ਅਸੀਂ ਉੱਥੇ ਗੱਡੀ ਲਾਉਂਦੇ ਆ ਸਾਨੂੰ ਮਾਰ ਕਟਾਈ ਵੀ ਕਰਦੇ।
ਮਾਰ ਕਟਾਈ ਕਿਸੇ ਦੀ ਤੁਸੀਂ ਸਾਰੇ ਵੇਖਦੇ ਹੋ, ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਕੰਧ ਚਲਾ ਦਿਓ, ਉਹ ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੀ ਪੈ ਨਹੀਂ। ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, 4-4 ਲੱਖ ਦਾ ਸੋਨਾ ਆ ਆਪ ਹੋ ਰਿਹਾ ਲੋਕਾਂ ਨੂੰ ਫੜੀਆਂ। ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਣੇ ਵੀ 10 ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦਿਓ, ਇਹ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਆ।
ਇਹ ਗੱਲ ਤਾਂ 6 ਮਹੀਨੇ
ਥੋੜਿਆਂ ਦੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣੇ ਵੀ ਚਲੋ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਕਿੰਨੀਆਂ ਫੜੀਆਂ ਹੁਣ ਗੱਡੀਆਂ ਨੇ?
ਲਗਭਗ 50 ਗੱਡੀਆਂ ਹੈਗੀਆਂ ਜੀ।
ਸਰ।